हेलो एवरीवन वन इस भीडियो आप करें बोर्ड पेपर का सोल्यूशन एट क्लास के जो बोर्ड एग्जाम चल रहे हैं उन्होंने हल तो फर्स्ट शॉर्ट क्वेश्चन है पहला क्वेश्चन है टू बाय थ्री का जुड़ात्मक तक स्मक इंग्लिश कहें एडिटिव आइडेंटिटी एडिटिव आइडेंटिटी जीरो होंगी अपना करैक्ट आंसर बनेगा जीरो नैक्सट क्वेश्चन है -5/8 4/7 4/7 -5/8 देखो इंटरचेंज हो रहा है ऑर्डर चेंज हो रहा है ये कम्यूटेटिव लॉ है क्रम वितंद्रा गुणा है तो सेकंड ऑप्शन करेक्ट ऑप्शन है अपना नेक्स्ट है समीकरण का हल x की वैल्यू फाइंड करनी है 2x minus 3 equal to x plus 2 x वाली एंड टर्म्स नो एक साइड ले लो 2x x 2 3 ਰਾਈਟ ਸਾਈਡ ਤੇ ਗਿਆ ਪਲੱਸ ਦਾ 3 ਹੋ ਗਿਆ ਤਾਂ x 5 ਆਪਣਾ a கரੈਕਟ ਆਨਸਰ ਹੈ ਨੈਕਸਟ ਹੈ 3rd ਕੁਐਸਚਨ 3rd ਕੁਐਸਚਨ ਦੇ ਵਿੱਚ ਹੈ ਜੇ ਸਮੰਧ ਚਤੁਰਭੁਜ ਦੇ ਵਿਕਰਣ ਦੇ ਦੋ ਬਰਾਬਰ ਭਾਗ ਦਿੱਤੇ ਆ ਤਾਂ x ਦੀ ਵੈਲਿਊ ਫਾਈਂਡ ਕਰਨੀ ਹੈ इक्वल आप लिखा थ्री एक्स माइनस टू इक्वल टू सैवन टू राइट साइड दे ले जाओ तो ऐड हो जाएगा सैवन प्लस टू थ्री एक्स इक्वल टू नाइन एक्स की वैल्यू नाइन बाय थ्री थ्री आ गए ई पार्ट थोड़ा करेक्ट आंसर है नेक्स्ट फिफ्थ क्वेश्चन ਉਹ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਜਿਸ ਨੂੰ 140 ਵਿੱਚ ਜੋੜਨ ਤੇ ਉਹ ਪੂਰਨ ਵਰਗ ਬਣ ਜਾਵੇ ਫਾਈਂਡ ਅ ਲੀਸਟ ਵੈਲਿਊ which should be added to 140 to get perfect square 140 ਕਿਹੜਾ ਨੰਬਰ ਐਡ ਕਰੀਏ ਪਰਫੈਕਟ ਸਕੁਅਰ ਹੋ ਜਾਏ ਤੇ 140 ਦੇਖੋ ਕਿਹਦੇ ਸਕੁਅਰ ਦੇ ਕਲੋਜ਼ ਹੈ ਦੇਖੋ 12 ਦਾ ਸਕੁਅਰ ਹੁੰਦਾ 144 13 ਦਾ ਸਕੁਅਰ ਹੁੰਦਾ 144 ਆ ਜਾ ਰਿਹਾ ਤੇ ਇਸ ਤੋਂ ਬਾਅਦ 11 ਸਕੁਅਰ ਦੇਖੋ 121 ਪਰ 12 ਦੇ ਕਲੋਜ਼ ਹੈ ਉਹ ਕਿੰਨਾ ਡਿਫਰੈਂਸ ਹੈ ਜੋ ਨੰਬਰ ਤੁਹਾਨੂੰ ਦਿੱਤਾ ਹੋਇਆ 140 ਤੇ 144 ਦੇ ਵਿੱਚ 4 ਦਾ ਤਾਂ ਆਪਾਂ 4 ਐਡ ਕਰਾਂਗੇ ਇਹਦੇ ਵਿੱਚ 4 ਐਡ ਕਰਾਂਗੇ ਕਿ ਉੱਪਰ ਪਰਫੈਕਟ ਸਕੁਅਰ ਬਣ ਜਾਏਗਾ ਪੂਰਨ ਵਰਗ ਬਣ ਜਾਏਗਾ ਏ ਆਪਣਾ ਕਰੈਕਟ ਆਪਸ਼ਨ ਹੈ ਨੈਕਸਟ ਹੈ ਜੀ 600 ਦੇ ਵਰਗ ਵਿੱਚ ਸਿਫਰਾਂ ਦੀ ਗਿਣਤੀ ਕਿੰਨੀ ਹੋਏਗੀ ਨੰਬਰ ਆਫ ਜ਼ੀਰੋਜ਼ ਅਸਨਾ ਇਨ ਸਕੁਅਰ ਆਫ वर्ग करना है मतलब स्केयर करना है जो तो स्केयर करोंगे टू टाइम्स हो जाए टू टाइम मल्टीप्लाई करना है तो सिक्स हंड्रड निक्स हंड्रड मल्टीप्लाई करना है तो जीरोज किनिया हो गई फोर तो लास्ट डी ऑप्शन अपना करैक्ट ऑप्शन बनेगा सैवन क्वेश्चन है सिक्स ट्वेंटी सिक्स पार थ्री द इकई अंक की होएगा सिक्स ट्वेंटी सिक्स पार थ्री मीनस थ्री टाइम्स करना एक अंक यूनिट प्लेस किया है ਤਾਂ 603 ਟਾਈਮ ਮਲਟੀਪਲਾਈ ਕਰ ਲਓ 216 ਤਾਂ ਲਾਸਟ ਡਿਜੀਟ ਉਹਦਾ 6 ਆ ਗਿਆ ਤਾਂ ਆਪਣਾ ਲਾਸਟ ਆਪਸ਼ਨ கரੈਕਟ ਆਪਸ਼ਨ ਹੈ ਨੈਕਸਟ ਕੁਸ਼ਚਨ ਹੈ ਜੀ 8th 8th ਕੁਐਸਚਨ ਦੇ ਵਿੱਚ ਇੱਕ ਵਸਤੂ ਤੇ ਵਿਕਰੀਕਰ ਕੀ ਹੋਵੇਗਾ ਜੇ ਅੰਕਿਤ ਮੁੱਲ 200 ਰੁਪਏ ਹੋਵੇ ਤੇ ਵਿਕਰੀਕਰ ਦੀ ਦਰ 5% ਹੋਵੇ ਆਪਾਂ ਫਾਈਂਡ ਕਰਕੇ ਦੇਣਾ ਸੇਲ ਟੈਕਸ ਮਾਰਕ ਪ੍ਰਾਈਸ ਹੈਗਾ 200 ਤਾਂ 200 ਦਾ ਆਪਾਂ 5% ਕਰ ਲੈਣਾ ਕਿੰਨਾ ਆ ਗਿਆ 10 ਰੁਪਏ ਤਾਂ ਆਪਣਾ ਸੈਕਿੰਡ ਆਪਸ਼ਨ கரੈਕਟ ਆਪਸ਼ਨ ਹੈ ਨੈਕਸਟ ਹੈ ਕਿਸੇ ਵੀ ਨੰਬਰ ਨੂੰ 0 ਨਾਲ ਮਲਟੀਪਲਾਈ ਕਰ ਦਿਓ ਤਾਂ ਆਨਸਰ 0 ਆਉਂਦਾ ਹੈ c is correct option ye hai ki trapezium samlam chhatrapuch ida formula honda hai 1 by 2 samantar pujawan da jod sum of parallel sides 10 plus 18 multiply height height kinni hai 5 1 by 2 28 multiply 5 enu cutting kar do 14 14 into 5 70 ਤ ਆਪਣਾ a கரੈਕਟ অপਸ਼ਨ ਹੈ नेक्स्ट ਹੈ ਕਨਾਬ ਦਾ ਆਇਤਨ ਵੋਲਿਊਮ ਆਫ ਕਿਊਬੋਇਡ l multiply b multiply h ਚਾ ਤਿੰਨਾਂ ਨੂੰ ਮਲਟੀਪਲਾਈ ਕਰ ਦੋ ਇਹ ਆ ਗਿਆ ਜੀ 20 20 ਆਏਗਾ ਇਹ a অপਸ਼ਨ கரੈਕਟ অপਸ਼ਨ ਆਪਣਾ ਨੈਕਸਟ 3 ਪਾਰ 3 ਪਾਰ 1 ਇਹਨਾਂ ਪਾਰਸ ਨੂੰ ਮਲਟੀਪਲਾਈ ਕੀਤਾ 3 ਦੀ ਪਾਰ 3 ਹੋ ਗਿਆ ਸੀ கரੈਕਟ অপਸ਼ਨ ਹੈ ਆਪਣਾ ਨੈਕਸਟ 3.03 10 ਪਾਰ 6 ਤਾਂ ਨੰਬਰ ਦੇ ਪਿੱਛੇ ਕਿੰਨੀਆਂ ਜ਼ੀਰੋਜ਼ ਲਗਾਉਣੀਆਂ ਤੁਸੀਂ 6 ਜ਼ੀਰੋਜ਼ ਤੇ ਦੋ ਵਾਰ ਡੈਸੀਮਲ ਲਗਾਉਣਾ ਹੈ ਇੱਕ ਤੋਂ ਦੋ ਵਾਰ ਆਇਆ ਤਾਂ ਹੁਣ ਆਪਣਾ ਨੰਬਰ ਜੋ ਆਇਆ ਆਨਸਰ ਆਇਆ 303 ਐਂਡ 4 ਜ਼ੀਰੋਸ ਇਹਦਾ ਆਪਸ਼ਨ ਬਣੇਗਾ ਸੀ ਚਾਰ ਜ਼ੀਰੋਆਂ ਦੇਖਣੀ ਆਪਾਂ ਸੀ ਆਪਸ਼ਨ கரੈਕਟ ਆਪਸ਼ਨ ਹੈ ਨੈਕਸਟ ਹੈ ਡਿਵਾਈਡ ਕਰਨਾ ਨੰਬਰ ਨੂੰ टू एक्स स्क् एक्स प्लस वन एक्स प्लस थ्री डिवाइड करना है फोर एक्स एक्स प्लस थ्री एक्स प्लस थ्री एक्स प्लस थ्री टर्म कैंसिल होगी, एक एक्स न एक एक्स कैंसिल हो गया टू नाल, फोर कैंसिल हो गया टू आ गया ऊपर जो रिमेनिंग पार्ट है एक्स है तो एक्स प्लस वन है नीचे टू बच रहे तो यह बन रहा थोड़ा करैक्श करैक्ट आप्शन ਡੀ ਡੀ ਤੁਹਾਡਾ கரெક્ટ ਆਨਸਰ ਹੈ ਨੈਕਸਟ ਹੈ ਕਾਮਨ ਫੈਕਟਰ ਸਾਂਝਾ ਗੁਣਖੰਡ ਤਿੰਨਾਂ ਚ ਕੁਝ ਵੀ ਕਾਮਨ ਨਹੀਂ ਆ ਤਾਂ 1 ਸੀ கரெક્ટ ਆਨਸਰ ਹੈ ਨੈਕਸਟ ਹੈ ਕਿਹੜਾ ਬਿੰਦੂ Y ਤੁਰੇ ਤੇ ਸਥਿਤ ਹੈ Y ਤੁਰੇ ਤੇ ਹੁੰਦਾ ਹੈ Y ਐਕਸਿਸ Y ਐਕਸਿਸ ਤੇ X ਦੀ ਵੈਲਿਊ 0 ਹੁੰਦੀ ਹੈ X ਦੀ ਵੈਲਿਊ 0 ਮੀਨਸ A ਆਪਸ਼ਨ ਉਸ ਤੋਂ ਬਾਅਦ ਹੈ ਟਰੂ ਫਾਲਸ ਸਭ ਤੋਂ ਪਹਿਲਾ ਕੁਐਸਚਨ ਹੈ 9y 3 3y 10 ਇੱਕ ਚੱਲ ਵਿੱਚ ਰੇਖੀ ਸਮੀਕਰਨ ਹੈ ਇੱਕ ਚੱਲ ਵਾਲਾ ਵਨ ਵੇਰੀਏਬਲ ਵਾਲਾ ਇਕੁਏਸ਼ਨ ਹੈ ਸਿੰਗਲ ਵੇਰੀਏਬਲ ਹੈ ਇੱਕੋ ਵੇਰੀਏਬਲ y ਹੈ ਦੋਨਾਂ ਚ ਟਰਾਈ ਕਰੈਕਟ ਹੈ ਸਹੀ ਹੈ ਸਮਾਂਦਰ ਚਤੁਰਭੁਜ ਦੇ ਸੰਮੁਖ ਕੋਣ ਬਰਾਬਰ ਨਹੀਂ ਹੁੰਦੇ ਆਪੋਜ਼ਿਟ ਐਂਗਲਸ ਆਫ ਦਾ ਪੈਰਲੋਗਰਾਮ ਆਰ ਨਾਟ ਇਕੁਅਲ ਆਪਣੇ ਇਕੁਅਲ ਹੁੰਦੇ ਆ

x ਦੀ ਵੈਲਿਊ ਦਿੱਤੀ ਹੋਈ ਹੈ ਚੈੱਕ ਕਰਨਾ ਵੀ ਆਨਸਰ ਜੋ 20 ਆਉਂਦਾ ਹੈ x ਦੀ ਵੈਲਿਊ 5 ਕਰਨ ਤੇ 3x 5 x ਦੀ ਜਗ੍ਹਾ ਤੇ ਫਿਲ ਕਰਨਾ ਸੀ 5 ਜੋ ਆ ਗਿਵਨ ਹੈ -5 15 5 10 बटे 20 ਕਹਿ ਰਿਹਾ ਤੇ ਫਾਲਸ ਹੋ ਗਿਆ ਗਲਤ ਹੈ ਨੈਕਸਟ ਹੈ ਜੀ 1 ਲੀਟਰ 1000 ਸੈਂਟੀਮੀਟਰ ਕਯੂਬ ਦੇ ਇਕੁਅਲ ਹੁੰਦਾ ਹੈ ਟru ਆਈ ਜਾਂ ਫਾਲਸ ਹੈ ये दस ने ये है ट्रू है जी सही है नेक्स्ट है फाइव जीरो प्लस फोर जीरो की वैल्यू वन होंगी है देखो किसी भी नंबर दी जीरो हो तो वन हों पर ਇਸ ਤੇ ਕਿ 5 ਦੀ ਪਾਵਰ 0 4 ਦੀ ਪਾਵਰ 0 5 ਦੀ ਪਾਵਰ 0 ਦਾ ਵੈਲਿਊ 1 ਆ ਗਈ 4 ਦੀ ਪਾਵਰ 0 ਦਾ ਵੈਲਿਊ 1 ਆ ਗਈ ਤਾਂ 1 1 ਕਿੰਨਾ ਆ ਗਿਆ 2 ਆ ਗਿਆ ਬਟ ਇਹ 1 ਕਹਿ ਰਿਹਾ ਤਾਂ ਫਾਲਸ ਹੈ ਨੈਕਸਟ ਹੈ xy ਉਲਟ ਸਮਾਨ ਵਿੱਚ ਹੋਣ ਤਾਂ xy ਦੀ ਵੈਲਿਊ ਇਕੁਅਲ ਟੂ k ਹੁੰਦੀ ਹੈ ਇਹ ਸਹੀ ਹੈ ਜਾਂ ਗਲਤ ਹੈ ਇਹ ਸਹੀ ਹੈ ਜੀ ਟਰੂ ਹੈ ਜੇ ਉਲਟ ਦੇ ਵਿੱਚ ਹੋਣ ਤਾਂ ਦੋਨੋਂ ਦਾ ਮਲਟੀਪਲਾਈ ਇਕੁਅਲ ਟੂ ਕਨਸਟੈਂਟ ਹੁੰਦਾ ਹੈ। ਇਨਵਰਸਲੀ ਪ੍ਰੋਪੋਰਸ਼ਨਲ ਹੋਣ ਤਾਂ xy k ਹੁੰਦਾ ਹੈ। ਚਤੁਰਭੁਜ ਦੇ ਬਾਹਰੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਸਮ ਆਫ ਐਕਸਟੀਰੀਅਰ ਐਂਗਲਸ ਆਫ ਅ ਕੁਆਡਿਲੇਟਰ ਚਾਹੇ ਕੁਆਡਿਲੇਟਰਲ ਆ ਜਾਏ ਜਾਂ ਚ ਕੋਈ ਵੀ ਪੋਲੀਗਨ ਆ ਜਾਏ ਤਾਂ 360 ਹੀ ਹੁੰਦਾ ਹੈ। ਇਹਦਾ ਵਰਗੰਤ ਆਕਾਰ ਦੱਸਣਾ ਆਪਾਂ ਸਾਈਜ਼ ਇਸਨੇ ਤੇ 20 ਐ ਗੈਪ ਦੱਸਣਾ ਨੈਕਸਟ ਕੁਸ਼ਚਨ ਐ a+b होल ਸਕਰ a-b होल ਸਕਰ a+b होल ਸਕਰ -a-b होल ਸਕਰ ਇਥੇ ਲੱਗੇਗੀ ਆਇਡੈਂਟੀ a2-b2 ਵਾਲੀ ए यह हों ए माइनस बीते ए प्लस बी हूँ ए जगह दी की लिख रहे हो ए प्लस बी, तो बी जगह है, ए माइनस बी ए माइनस बी तो साइन चेंज हो जाएगा ए प्लस बी प्लस ए माइनस बी आ कैंसल इधरों बी बी कैंसल टू बी मल्टीप्लाई टू ए तो हो गया फोर ए बी इतसर आएगा फोर ए बी ਨੈਕਸਟ ਹੈ 7 ਐਂਡ 8 ਦੇ ਵਰਗਾਂ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਹਨ ਹਾਊ ਮੈਨੀ ਹਾਊ ਮੈਨੀ ਨੈਚੁਰਲ ਨੰਬਰਸ ਲਾਈਜ਼ ਬੀਟਵੀਨ ਸਕੁਅਰਸ ਆਫ 7 ਐਂਡ 8 ਤਾਂ ਆਪਾਂ ਇਹਨੂੰ ਪਹਿਲੇ ਨੰਬਰ ਨੂੰ 2 ਨਾਲ ਮਲਟੀਪਲਾਈ ਕਰ ਦੇਣਾ 49 ਅਨਸਰ ਆ ਜਾਏਗਾ ਇੱਕ ਜਸ ਸੰਖਿਆ ਦੀ ਦਾ ਘਾਣ ਇੱਕ ਡੈਸ਼ ਸੰਖਿਆ ਹੁੰਦੀ ਹੈ ਕਯੂਬ ਆਫ ਅ ਈਵਨ ਨੰਬਰ ਇਜ਼ ਡੈਸ਼ ਲਾਈਕ ਮੈਂ ਐਗਜ਼ਾਮਪਲ ਲੈ ਰਹੀ ਹਾਂ 2 ਦੀ 2 ਨੂੰ 3 ਟਾਈਮਸ ਮਲਟੀਪਲਾਈ ਕੀਤਾ ਕੀ ਆ ਰਿਹਾ ਹੈ ਈਵਨ ਨੰਬਰ ਜਸਤੇ ਆਏਗੀ ਅੱਗੇ ਪਿੰਨ ਕਿਦਾਂ ਫੁੱਲ ਫਾਰਮ ਕੀ ਹੈ ਪਿੰਨ ਹੈਗਾ ਪਰਸਨਲ ਆਇਡੈਂਟੀਫਿਕੇਸ਼ਨ ਨੰਬਰ ਬਿੰਦੂ 7 ਤੇ 4 ਦੀ ਕੋਟੀ ਡੈਸ਼ ਹੈ ਕੋਟੀ ਦੀ ਵੈਲਿਊ ਹੁੰਦੀ ਹੈ y ਕੋਆਰਡੀਨੇਟ ਕੋਆਰਡੀਨੇਟ ਪਿਛਲਾ ਹੁੰਦਾ ਤਾਂ 4 ਆਨਸਰ ਆਏਗਾ ਇਹਦਾ ਆਨਸਰ ਆਏਗਾ 4 ਨੈਕਸਟ ਕੁਐਸਚਨ ਹੈ -5/12 ਵਿੱਚੋਂ -3/4 ਨੂੰ ਘਟਾਉਣਾ ਹੈ ਸਬਟ੍ਰੈਕਟ ਕਰਨਾ ਹੈ -3/ by...

ਨੈਕਸਟ ਹੈ ਇਹ ਵਰਗਮੂਲ ਦੀ ਹੈ ਵੰਡ ਵਿਧੀ ਵੰਡ ਵਿਧੀ ਤੁਹਾਨੂੰ ਦੱਸ ਰਹੀ ਹਾਂ ਮੈਂ ਇਹਦੇ ਪੇਅਰ ਬਣਾ ਲਓ 3 ਦੇ ਸਕੁਅਰ ਦੇ ক্লোਜ਼ ਹੈ 9 ਮਾਈਨਸ ਕਰਕੇ ਆ ਗਿਆ 3 उपरों पेयर लोंगे नाइनटी सिक्स डबल कर दोंगे सिक्स सिक्स किस नंबर न मल्टीप्लाई करिए थ्री नाइनटी सिक्स बन जाए किस नंबर द स्क्वेयर न मल्टीप्लाई करिए हो गया सिक्स न मल्टीप्लाई करोंगे थ्री नाइनटी सिक्स तो थर्टी सिक्स अपना आंसर आएगा इन आप मैथड न भी कर सकते हैं ट्वेल्व नाइनटी सिक्स टू टू डिवाइड किता सिक्स फोर एट अगेन टू ते करो फिर टू अगेन एट टू थ्री ते करो अगेन एट थ्री अगेन एट थ्री देखो किने फैक्टर आ गए टू हैगा फोर टाइम्स थ्री भी फोर टाइम्स ਦੋ ਚ ਇੱਕ ਵਾਰ ਆਇਆ ਦੋ ਚ ਇੱਕ ਵਾਰ ਆਇਆ ਦੋ ਤਿੰਨ ਚ ਇੱਕ ਤਿੰਨ ਬਾਾਰ ਲਿਆ ਦੋ ਤਿੰਨਾਂ ਚ ਇੱਕ ਤਿੰਨ ਬਾਾਰ ਲਿਆ ਇਹ ਹੋ ਗਿਆ ਦੋ ਤਿੰਨ ਚਾਰ ਚਾਰ ਪੀ 12 12 ਤੀਆ 36 36 ਆ ਗਿਆ ਤਾਂ ਇਹਦਾ ਸਕੁਅਰ ਰੂਟ ਆ ਗਿਆ 36 ਨੈਕਸਟ ਹੈ ਕਿ ਕਣਮੂਲ ਕਯੂਬ ਰੂਟ

ਹੁਣ 7 ਤੇ ਜਾਏਗਾ ਫਿਰ 7 ਤੇ ਫਿਰ 7 ਤੇ ਉਹ ਕੋਲ ਤਿੰਨ ਪੰਜਾਂ ਚ ਪੰਜ ਹੈਗਾ ਤਿੰਨ ਵਾਰੀ 7 ਵੀ ਤਿੰਨ ਵਾਰੀ ਇਹਦਾ ਕਯੂਬ ਰੂਟ ਕਰਨਾ ਹੈ ਤਿੰਨਾ ਚ ਇੱਕ ਪੰਜ ਤਿੰਨਾ ਸੱਤਾਂ ਚ ਇੱਕ 7 35 ਆਨਸਰ ਆ ਗਿਆ ਉਹਦਾ 35 ਹੀ ਆਨਸਰ ਆ ਗਿਆ

basically part A and part B.